ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਟੱਲੇ ਵਾਲੇ ਤੋਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਝੋਟੀ ਦਿਖਾ ਦਿਆਂਗੇ ਤੇ ਇੱਕ ਦਿਖਾ ਦਿਆਂਗੇ ਬੈੜ, ਕਿਹੜਾ ਸੂਆ ਪੁੱਛਾਂਗੇ ਜਾਂ ਬੈੜ ਕਿਹੜਾ ਸੂਆ ਉਹ ਵੀ ਪੁੱਛਾਂਗੇ। ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲੈਣੀ, ਫਿਰ ਸੌਦਾ ਕਰਨਾ। ਆ ਜਾ ਵੀਰੇ ਤਾਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ ਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
7528095496 ਜੀ।
95496, ਪਿੰਡ ਆਪਣਾ ਜੀ?
96 ਜੀ। ਪਿੰਡ ਟੱਲੇਵਾਲ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ।
ਨੇੜੇ ਆਪਾਂ ਨੂੰ ਭੋਤਨਾ ਵੀ ਰਹਿ ਜਾਂਦਾ ਜੀ, ਇੱਧਰ ਬੀਲਾ ਆ ਗਿਆ, ਰਾਮਗੜ੍ਹ ਆ ਗਿਆ।
ਤੇ ਤਹਿਸੀਲ ਆਪਣੀ ਹੈਗੀ ਤਪਾ।
ਹਾਂ, ਤਪਾ ਆ ਗਈ ਜੀ।
ਓਕੇ, ਤੇ ਵਪਾਰ ਦੇ ਕੰਮ ਹੈ। ਇੱਕ ਵੀਡੀਓ ਆਪਾਂ ਪਹਿਲਾਂ ਵੀ ਆਪਣੇ ਘਰੋਂ ਕਵਰ ਕਰ ਚੁੱਕੇ ਹਾਂ, ਕਿਵੇਂ ਰਿਹਾ ਰਿਸਪੌਂਸ ਬਾਈ ਉਹਦਾ?
ਹਾਂਜੀ, ਵਪਾਰ। ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਘੰਟੇ ਦੇ ਵਿੱਚ ਸਾਰੇ ਡੰਗਰ ਵਿਕ ਗਏ ਸੀਗੇ।
ਓਕੇ ਜੀ, ਤੇ ਅੱਜ ਵੀਰੇ ਦੋ ਦਿਖਾ ਰਹੇ ਆਪਾਂ?
ਹਾਂਜੀ, ਆਪਾਂ ਦੋ ਦਿਖਾ ਰਹੇ ਆ ਜੀ। ਇੱਕ ਉਹ ਬੂਰੀ ਸੀਗੀ, ਉਹ ਵਿਕ ਗਈ, ਪਹਿਲਾਂ ਹੀ ਸੇਲ ਹੋ ਗਈ।
ਉਹ ਹਾਂ, ਓਕੇ ਜੀ, ਉਹਦੀ ਖਾਤਰ ਹੀ ਆਏ ਸੀ ਆਪਾਂ ਸਪੈਸ਼ਲ।
ਹਾਂਜੀ, ਉਹਦੀ ਖਾਤਰ ਹੀ ਆਪਾਂ ਵੀਡੀਓ ਪਾਉਣੀ।
ਤੇ ਅੱਜ ਇੱਕ ਬੈੜ ਦਿਖਾਉਣੀ ਆ ਤੇ ਇੱਕ ਦਿਖਾਉਣੀ ਆ ਝੋਟੀ।
ਹਾਂਜੀ, ਇੱਕ ਝੋਟੀ ਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਨੇ ਬਾਈ, ਪਲੂਣ ਆ ਇਹ?
ਹਾਂਜੀ, ਪਹਿਲਾ ਸੂਆ, ਦੋ ਦੰਦ ਦਾ ਮੂੰਹ।
ਦੋ ਦੰਦ ਆ ਗਈ।
ਹਾਂਜੀ, ਹਲੇ ਲੈ ਜਾਓ ਜੀ ਇਹ 5-7 ਦਿਨ।
ਤੇ ਕਿੰਨੇ ਕੁ ਦਿਨ ਕੱਟ ਜੂ ਬਾਈ ਤਾਰ? 5 ਤੋਂ 7 ਦਿਨ ਬਾਕੀ।
ਹਾਂਜੀ, ਇਹਦੇ ਮਾਲਕਾਂ ਨੇ ਜਾਣੀ ਦੀ ਮਾਲਕਾਂ ਦੇ ਹਿਸਾਬ ਨਾਲ 24 ਤਰੀਕ ਨੂੰ ਦਿਨ ਪੂਰੇ ਆ।
ਕਿੰਨੇ ਕੁ ਦੁੱਧ ਦੀ ਉਮੀਦ ਲਾ ਸਕਦੇ?
ਦੁੱਧ ਦੇ ਦੂ ਜੀ 11-12 ਕਿਲੋ ਤਾਂ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੱਕ, ਚੰਗੀਆਂ ਚੋਂ ਆ ਗਈ ਜੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ, ਪੂਰੀ ਸੁਥਰੀ। ਤੇ ਜੇ ਆਪਾਂ ਗੱਲ ਕਰ ਲਈਏ ਸਿੰਗ ਦੀ, ਸਿੰਗ ਇੱਕ ਨੰਬਰ। ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ।
ਹਾਂ
ਆਹ ਦੇਖੋ ਵੀਰੋ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਝੋਟੀ ਦਾ ਸਿੰਗ ਸੱਲੇ ਦੀ, ਫੇਸ ਬਿਊਟੀ ਦੀ ਪੂਰੀ ਚੰਗੀ ਕੁਆਲਿਟੀ ਦੇ ਵਿੱਚ ਆ ਗਈ ਆ। ਬਾਕੀ ਦਾ ਸੁੰਦਰਤਾ ਵੀ ਚੰਗੀ ਆ ਝੋਟੀ ਦੀ। ਇੱਥੇ ਬੰਨ ਲਓ ਬਸ ਇੱਧਰ। ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ। ਵੀਰੇ ਤਾਰ ਥਣਾ ਥੁਣਾ ਦੀ ਓਕੇ ਆ ਇਹ?
ਪਹਿਲਾਂ ਜੀ ਓਕੇ ਵੀਰੇ, ਗਾਰੰਟੀ ਹੋਊ ਵੀਰੇ ਆਪਣੀ।
ਭਾਰ ਪਿੱਛਾ ਸਭ ਓਕੇ ਆ? ਓਕੇ, ਗਾਰੰਟੀ ਵਾਲੀ ਚੀਜ਼ ਹੈ ਜੀ। ਤੇ ਭਾਰ ਪਿੱਛੇ ਦੀ ਥਣਾ ਦੀ ਸਾਰੀ ਓਕੇ ਆ। ਤੇ ਮੁੱਲ ਬਾਈ ਕੀ ਆ ਗਿਆ ਦਾ?
ਮੁੱਲ ਵੀਰੇ, ਮੁੱਲ ਜਿੰਨਾ ਮਰਜ਼ੀ ਕਰਾ ਲਓ, 1,05,000 ਦੀ ਆਪਾਂ ਦੇ ਦਿਆਂਗੇ।
ਮਾਨਤਾਨ ਹੋ ਜੂ ਵਿੱਚੋਂ?
ਹਾਂ, ਮਾਨਤਾਨ ਕਰ ਦਿਆਂਗੇ।
ਦੁੱਧ ਫਿਰ ਕਿੰਨਾ ਕੱਢ ਦੋ?
ਦੁੱਧ ਵੀਰੇ 10 ਕਿਲੋ ਦੀ ਤਾਂ ਆਪਣੀ ਗਾਰੰਟੀ ਹੋਊਗੀ।
ਤੇ ਜਿਹੜੀ ਵੀਰੇ ਬੈੜ ਵੇਖੀ ਜਾਂਦੇ?
ਬੈੜ ਵੀਰੇ ਮਾਲਕਾਂ ਨੇ ਦੂਜਾ ਸੂਆ ਕਹਿ ਕੇ ਦਿੱਤੀ ਆ, ਪਰ ਸੂਆ ਤੀਜਾ ਹੀ ਹੋਊਗਾ, ਆਪਾਂ ਤੀਜਾ ਕਹਿ ਕੇ ਦੇਵਾਂਗੇ।
ਦੂਜਾ ਸੂਆ, ਤੀਜਾ ਹੋ ਤੇ ਚੰਗੇ ਥਣ ਭਾਂਡੇ ਦੇ ਵਿੱਚ ਆ ਗਈ ਹਨਾ।
ਹਾਂਜੀ ਹਾਂ, ਸੀਲ ਸਾਊ ਬਹੁਤ ਆ, ਠੰਡੀ ਮਿੱਠੀ ਬਹੁਤ ਆ।
ਓਕੇ ਜੀ, ਤੇ ਕਿੰਨੇ ਕੁ ਦੁੱਧ ਦੀ ਉਮੀਦ ਹੈ ਤੋਂ ਲਾ ਸਕਦੇ ਵੀਰ?
ਦੁੱਧ ਦੇ ਦੂ ਜੀ 20 ਕਿਲੋ।
20 ਕਿਲੋ ਵਾਕਈ ਦੇ ਦੇਣਾ, ਕੋਈ ਕਹਿਣ ਦੀਆਂ ਗੱਲਾਂ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਦਾ ਸਮੀ ਪਲੀ ਵੀ ਤੇ ਕੱਦ ਕਾਠ ਚੰਗਾ ਹਨਾ।
ਹਾਂਜੀ ਹਾਂਜੀ, ਪੂਰੀ ਵਧੀਆ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਬਾਕੀ ਦਾ ਟੁੱਟੀ ਮਰੀ ਨਹੀਂ ਹੈਗੀ, ਚਾਪੜ ਵਰਗੀ ਪਈ ਆ ਹਨਾ।
ਹਾਂਜੀ ਹਾਂ, ਬਾਕੀ ਚਾਰੂ ਚੂਰੂ ਵਧੀਆ ਜੀ।
ਆ ਦੇਖੋ ਜੀ। ਓਕੇ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਹੈ ਜੀ। ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਤੇ ਲੱਗੇ ਹੋਏ ਆ। ਤੇ ਬਾਕੀ ਦਾ ਡੱਬੀ ਪ੍ਰਿੰਟ ਵਾਲੀ ਬੱਚੀ ਐ ਚਿਪ ਚ ਆ ਗਈ। ਆ ਦੇਖੋ ਜੀ, ਕੁਆਲਿਟੀ ਚੰਗੀ। ਬਾਕੀ ਦੀ ਗੱਲ, ਕਿੰਨੇ ਕੁ ਦਿਨ ਕੱਟ ਜੂ ਬਾਈ?
ਲੈ ਜੂ ਜੀ ਹਲੇ 5-4 ਦਿਨ।
5 ਤੋਂ 4 ਦਿਨ ਬਾਕੀ।
ਹਾਂ, ਚੀਪਾ ਜਣ ਦੀ ਸਹਿਤ ਹੀ ਮਾਰਦੀ ਆਲੇ।
ਦੁੱਧ ਕਹਿਣ ਦੀਆਂ ਗੱਲਾਂ ਨਹੀਂ, ਵਾਕਈ ਇਹਨੇ ਦੁੱਧ ਕੱਢਣਾ, ਦੁੱਧ ਵਾਲੀ ਹੈਗੀ। ਐ ਨਹੀਂ ਗੱਲ ਹੈਗੀ ਵੀ ਦੁੱਧ ਨਾ ਕੱਢੇ, ਚੰਗਾ ਦੁੱਧ ਨਹੀਂ ਕੱਢਣਾਗਾ। ਤੇ ਰੇਟ ਬਾਈ ਕੀ ਆ ਗਿਆ ਇਹਦਾ?
ਰੇਟ ਵੀਰੇ ਇਹਦਾ 75,000 ਰੁਪਿਆ।
ਮਾਨਤਾਨ?
ਮਾਨਤਾਨ ਹਾਂ ਨਾ 70,000 ਦੀ ਆਪਾਂ ਦੇ ਦਿਆਂਗੇ।
ਓਕੇ, ਥੋੜਾ ਬਹੁਤਾ ਇਹ ਚ ਹੋ ਜਾਊਗਾ।
ਹਾਂ ਜੀ ਹਾਂ, ਕੋਈ ਗੱਲ ਨਹੀਂ, ਕਰ ਦਿਆਂਗੇ ਮਾਨਤਾਨ, ਬੰਦਾ ਆਊਗਾ।
ਨੰਬਰ ਫੇਰ ਬੋਲ ਦਿਓ ਜੀ।
7528095496 ਜੀ।
95496, ਪਿੰਡ ਟੱਲੇਵਾਲਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਦੋ ਜਾਨਵਰ ਸੀ, ਦੋਨੇ ਤੁਹਾਨੂੰ ਕਵਰ ਕਰਕੇ ਦਿੱਤੇ ਆ। ਫੁੱਲ ਤਸੱਲੀ ਨਾਲ ਤੁਸੀਂ ਪਸ਼ੂ ਖਰੀਦਣੇ। ਪਲੂਣ ਝੋਟੀ ਤੁਹਾਨੂੰ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ, ਦੁਬਾਰਾ ਫੇਰ ਚੈੱਕ ਕਰ ਲਓ। ਬਾਕੀ ਦੋ ਜਾਨਵਰ ਸੀ, ਦੋਨੇ ਤੁਹਾਨੂੰ ਦਿਖਾਤੇ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।